ਹਾਂਜੀ, good morning, welcome to our new vlog. ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜਿੱਦਾਂ ਦਾ ਆਪਣੇ ਹਾਲਾਤ ਚੱਲ ਰਿਹਾ, ਮਾਹੌਲ ਚੱਲ ਰਿਹਾ ਹਨਾ, ਤਾਂ ਹੁਣ ਜਿਹੜੀ ਹੈਗੀ ਆ ਸੂਚਨਾ ਇਹੀ ਹੈ ਵੀ ਆਪਦੇ ਆਪਦੇ ਕੋਲ ਆਪਾਂ ਸਮਾਨ ਇਕੱਠਾ ਕਰਕੇ ਰੱਖੀਏ। ਕੋਈ ਪਤਾ ਨਹੀਂ ਕਦੋਂ ਸਾਰਾ ਕੁਝ ਬੰਦ ਹੋ ਜੇ, ਠੀਕ ਆ, ਕਿਉਂਕਿ ਅੰਮ੍ਰਿਤਸਰ ਕੰਨੀ ਤਾਂ ਆਪਾਂ ਨੂੰ ਵੀ ਪਤਾ ਵੀ ਹਾਲਾਤ ਜਿਹੜੇ ਹੈਗੇ ਨੇ ਉਹ ਉਵੇਂ ਦੇ ਬਣੇ ਪਏ ਨੇ। ਛੁੱਟੀਆਂ ਹੋ ਗਈਆਂ, ਸਕੂਲ ਬੰਦ ਹੋ ਗਏ, ਕਾਲਜ ਬੰਦ ਹੋ ਗਏ, ਵੱਡੇ ਅਦਾਰੇ ਬੰਦ ਹੋ ਗਏ। ਤਾਂ ਆਪਾਂ ਵੀ ਅੱਜ ਜਿਹੜਾ ਹੈਗਾ ਆਪਦਾ ਸਮਾਨ, ਪੈਸਾ ਧੇਲੀ ਜੋ ਕਢਵਾਉਣਾ, ਜੋ ਕੰਮ ਕਰਨੇ ਆ, ਉਹ ਕਰ ਲਈਏ ਕਿ ਨਹੀਂ? ਮੈਂ ਕਿਹਾ ਹੁਣ ਜਿਹੜਾ ਵੀ ਸਮਾਨ ਵਗੈਰਾ ਆਪਦੇ ਕੋਲ ਰੱਖਣਾ ਗਾ, ਉਹ ਰੱਖੀਏ ਲਿਆ ਕੇ। ਹਾਲਾਤ ਕਦੋਂ ਵੀ ਖਰਾਬ ਹੋ ਸਕਦੇ ਆ, ਸਹੀ ਵੀ ਹੋ ਸਕਦੇ ਆ ਪਰ ਖਰਾਬ ਵੀ ਹੋ ਸਕਦੇ ਆ। ਤਾਂ ਆਪਾਂ ਨੂੰ ਆਪਦੇ ਕੋਲ ਜਿੰਨੀਆਂ ਵੀ ਸਹੂਲਤਾਂ ਜਿਹੜੀਆਂ ਹੈਗੀਆਂ ਨੇ, ਉਹ ਚਾਹੀਦੀਆਂ ਨੇ, ਉਹ ਸਾਰੀਆਂ ਰੱਖਣੀਆਂ ਪੈਣਗੀਆਂ। ਤਾਂ ਉਸੇ ਕਰਕੇ ਸਾਡੀ ਸਭ ਤੋਂ ਵੱਡੀ ਸਹੂਲਤ ਆ ਜਿਹੜੀ ਅਸੀਂ ਡਾਈਪਰ ਲੈ ਕੇ ਆਉਣੇ ਨੇ ਜੁਝਾਰ ਵਾਸਤੇ, ਜੁਝਾਰ ਦੀਆਂ ਦਵਾਈਆਂ ਇੱਕ ਅੱਧੀਆਂ ਜਿੰਨੀਆਂ ਵੀ ਹੋਣਗੀਆਂ, ਉਹ ਸਾਰੀਆਂ ਚੀਜ਼ਾਂ। ਹੈਗਾ ਮੇਰੇ ਕੋਲੇ ਕੈਸ਼ ਵੀ ਥੋੜ੍ਹਾ ਜਿਹਾ ਲੈ ਕੇ ਆਵਾਂਗੇ, ਤਾਂ ਜੋ ਕਈ ਵਾਰ ਲੋੜ ਪਵੇ, ਬੈਂਕਾਂ ਬੰਦ ਹੋ ਜਾਣ ਤਾਂ ਆਪਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੈਸੇ ਇਹ ਗੱਲ ਦੇਖ ਲਓ ਕੱਲ੍ਹ ਹੋਈ ਆ, ਪਰ ਸਾਡੇ ਡੈਡੀ ਸਾਨੂੰ 3-4 ਦਿਨਾਂ ਤੋਂ ਇਹੀ ਚੀਜ਼ ਕਹਿ ਰਹੇ ਸੀ, ਕਿਉਂਕਿ ਵੱਡਿਆਂ ਨੂੰ ਪਤਾ ਹੁੰਦਾ ਹਨਾ, ਉਹਨਾਂ ਨੇ ਇਹ ਚੀਜ਼ਾਂ ਸਾਰੀਆਂ ਦੇਖੀਆਂ ਹੁੰਦੀਆਂ ਨੇ।
ਪੈਸੇ ਕਢਾ ਲਓ, ਪੈਸੇ।
ਹਾਂ, ਉਹ ਸਾਨੂੰ ਕਿੱਦੇ ਦੇ ਲੱਗੇ ਪਏ ਆ, ਪੈਸੇ ਕਢਾ ਲਓ, ਪੈਸੇ ਕਢਾ ਲਓ, ਬਟ ਅਸੀਂ ਰਾਤ ਦੀ ਸਿਚੁਏਸ਼ਨ ਦੇਖ ਕੇ ਫਿਰ ਇਸ ਮੁੱਦੇ ਤੇ ਪਹੁੰਚੇ ਵੀ ਹਾਂ ਯਾਰ ਕਢਵਾ ਲਿਆਉਣੇ ਆ, ਹਨਾ ਮੰਮੀ? ਮੈਂ ਕਿਹਾ ਡੈਡੀ ਕਿੱਦੇ ਦੇ ਕਹੀ ਜਾਂਦੇ ਸੀਗੇ ਪੈਸੇ ਕਢਾ ਲਓ, ਪੈਸੇ ਕਢਾ ਲਓ। ਮੈਂ ਕਿਹਾ ਵੱਡਿਆਂ ਨੂੰ ਪਤਾ ਹੁੰਦਾ ਵੀ ਇਹ ਘਟਨਾ ਹੋ ਸਕਦੀ ਆ।
ਮੈਂ ਤਾਂ ਹੁਣ ਰੋਟੀਆਂ ਲਈਆਂ ਖਾ, ਹੁਣ ਮੈਨੂੰ ਆਇਆ ਵੀ ਮੈਂ
ਮੰਮੀ ਕਹਿੰਦੀ ਮੈਂ ਤਾਂ ਰੋਟੀਆਂ ਲਈਆਂ ਖਾ, ਮੈਨੂੰ ਸੁਸਤੀ ਚੜੀ ਵੀ ਆ। ਸੌਂ ਜਾ ਮੰਮੀ, ਸੌਂ ਜਾ, ਅਸੀਂ ਜਾਂਦੇ ਆ, ਠੀਕ ਆ।
ਹੋਰ ਮੈਨੂੰ ਤਾਂ ਐਂ ਹੋਇਆ ਪਿਆ ਸੀ ਮੈਂ ਸੌਂ ਜਾ।
ਲੋ ਬਈ, ਸਾਡੇ ਖੌਫ ਇੰਨਾ ਪੈਦਾ ਹੋ ਗਿਆ ਵੀ ਦੇਖ ਲਓ ਅਸੀਂ ਤਿੰਨ ਚਾਰ ਜਾਣੇ ਰਹਿ ਗਏ ਹਨਾ ਬੁਟੀਕ ਤੇ, me, my husband, my baby and ਸਾਡੀ ਕੁੜੀ। ਅਸੀਂ ਸਿਰਫ ਤਿੰਨ ਚਾਰ ਜਾਣੇ ਰਹਿ ਗਏ ਤੇ ਸਾਡਾ ਸਾਰਾ ਸਾਥ ਛੱਡ ਗਏ।
ਸਾਰਾ ਸਾਥ ਛੱਡ ਗਏ ਹੁਣ।
ਮਜ਼ਾਕ ਕਰਦੇ ਆ ਬਈ। ਉਹਦੇ ਬੇਟੇ ਨੂੰ ਛੁੱਟੀਆਂ ਹੋ ਗਈਆਂ ਸੀਗੀਆਂ, ਬੇਅੰਤ ਆਪਦੇ ਬੇਟੇ ਨੂੰ ਲੈਣ ਗਈ ਆ। ਸਾਡੀ ਦੂਜੀ ਕੁੜੀ ਦੀ ਭੈਣ ਦੀ ਇੰਗੇਜਮੈਂਟ ਸੀ, ਉਹ ਉੱਥੇ, ਤੇ ਇੱਕ ਕੁੜੀ ਨੂੰ ਘਰੇ ਕੋਈ ਐਮਰਜੈਂਸੀ ਪੈ ਗਈ ਸੀ, ਉਹ ਉੱਥੇ ਗਈ ਆ। ਲੋ ਵੀ ਆਪਾਂ ਹੁਣ ਚੱਲੇ ਆ ਮੈਂਗੋ ਸ਼ੇਕ ਬਣਾਉਣ, ਕਿਉਂਕਿ ਇਸ ਤੋਂ ਬਾਅਦ ਆਪਾਂ ਲੈ ਕੇ ਆਉਣਾ ਬਈ ਸਮਾਨ। ਬੈਂਕਾਂ ਵੀ ਬੰਦ ਹੋ ਗਈਆਂ, ਪੈਸੇ ਆਪਾਂ ਕਢਵਾ ਲਿਆਂਦੇ। ਇਹ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਵੀ ਸਾਰਿਆਂ ਨੇ ਰੱਖਣੀਆਂ ਨੇ। ਪੈਸੇ ਕਢਵਾ ਲਿਓ ਬਈ ਆਪਦੇ ਆਪਦੇ। ਲਓ ਬਈ ਗਾਈਸ, ਤੇ ਆਪਾਂ ਵੀ ਜਾ ਰਹੇ ਹਾਂ ਸਮਾਨ ਲੈਣ। ਪੈਸੇ ਆਪਾਂ ਕਢਾ ਲਏ ਸੀਗੇ ਸੁਬਾਹ, ਕਿਉਂਕਿ ਸੁਬਾਹ ਆਪਾਂ ਡਰਾਈ ਕਲੀਨ ਵਾਲਾ ਸਮਾਨ ਵੀ ਫੜ ਕੇ ਲਿਆਉਣਾ ਸੀਗਾ ਤਪੇ ਤੋਂ, ਤੇ ਪੈਸੇ ਵੀ ਕਢਾ ਲਏ। ਡੈਡੀ ਤਾਂ ਸਾਨੂੰ 5-6 ਦਿਨ ਹੋ ਗਏ ਕਹੀ ਜਾਂਦੇ ਸੀਗੇ ਵੀ ਭਾਈ ਕਢਵਾ ਲਿਓ, ਕਢਵਾ ਲਿਓ। ਅਸੀਂ ਡੈਡੀ ਦੀ ਗੱਲ ਤੇ ਗੋਗਾ ਜਿਹਾ ਨਹੀਂ ਕੀਤਾ, ਪਰ ਰਾਤ ਜਦੋਂ ਅਸੀਂ ਖਬਰਾਂ ਦੇਖੀਆਂ ਤਾਂ ਸਾਰੀ ਰਾਤ ਅਸੀਂ ਸੋ ਨਹੀਂ ਪਾਏ।
ਆਹੋ।
ਸਾਰੀ ਰਾਤ ਮਤਲਬ ਅਸੀਂ ਵੀ ਹੁਣ ਜਿਵੇਂ ਮੈਂ ਇੱਕ ਗੱਲ ਤਾਂ
ਕੋਈ ਲੋਕ ਨਾ ਕੁਛ ਕੁ ਫੇਕ ਖਬਰਾਂ ਵੀ ਹੁੰਦੀਆਂ, ਮੈਂ ਕਹਿੰਦਾ ਫੋਨ ਨਾ ਹੀ ਦੇਖੋ, ਵਧੀਆ ਰਹਿਣਾ, ਫਿਲਮ ਫਿਲਮ ਦੇਖ ਲਿਆ ਕਰੋ ਆਪਦੀ ਬਹਿ ਕੇ।
ਹਾਂ, ਸਹੀ ਗੱਲ ਆ, ਫੋਨ ਘੱਟ ਹੀ ਯੂਜ਼ ਕਰੀਏ ਹਨਾ, ਕਿਉਂਕਿ ਫੇਕ ਨਿਊਜ਼ ਵੀ ਬਾਹਲੀਆਂ ਹੁੰਦੀਆਂ ਨੇ ਤੇ ਬਾਕੀ ਸੱਚੀਆਂ ਵੀ ਹੁੰਦੀਆਂ ਨੇ ਬਹੁਤ, ਪਰ ਕੁਝ ਪਤਾ ਵੀ ਨਹੀਂ ਹੈਗਾ।
ਪਰ ਲੋ ਆ ਗਈ।
ਲਓ ਬਈ, ਹੁਣ ਆਪਾਂ ਡੀ ਮਾਰਟ ਚੱਲੇ ਆ, ਜਿਹੜਾ ਵੀ ਆਪਣਾ ਸਮਾਨ ਰਹਿੰਦਾ ਗਾ ਜ਼ਰੂਰੀ, ਕਿਉਂਕਿ ਸਾਡੇ ਅੱਜ ਬੈਂਕ ਤਾਂ ਬੰਦ ਹੋ ਗਿਆ ਨਾ ਰਿੱਕੀ।
ਇਹ ਗੱਡੀ 'ਚੋਂ ਸਮੈਲ ਪਤਾ ਨੀ ਕਾਹਦੀ ਆਉਣ ਲੱਗ ਗਈ।
ਦੁੱਧ ਡੁੱਲਿਆ ਮੈਨੂੰ ਲੱਗਦਾ ਕੱਲ ਮੇਰੇ ਤੋਂ ਥੋੜਾ ਜਿਹਾ ਪਿੱਛੇ।
ਪੱਕਾ ਡੁੱਲਿਆ ਸੀ।
ਹਾਂ, ਉਹਦੇ ਉੱਤੇ ਡੁੱਲਿਆ ਸੀਗਾ ਮਾੜਾ ਜਿਹਾ, ਡੁੱਲਿਆ ਮਾੜਾ ਜਿਹਾ ਹੀ ਸੀ, ਪਰ ਤੁਹਾਨੂੰ ਪਤਾ ਹੀ ਆ ਮਾੜੇ ਜਿਹੇ ਦੀ ਸਮੈਲ ਹੀ ਬਣ ਜਾਂਦੀ ਹੈ ਗੱਡੀ 'ਚ। ਅੱਜ ਬਈ ਡੀ ਮਾਰਟ ਦਿਖਾਉਣੇ ਆ ਤੁਹਾਨੂੰ, ਸਾਡੇ ਬਰਨਾਲੇ ਦੇ ਵਿੱਚ ਤਾਂ ਪੂਰੀ ਦਹਿਸ਼ਤ ਛਾ ਗਈ।
ਹਲੋ ਬਾਈ, ਹਲੋ ਬਾਈ।
ਪੂਰੀ ਸਾਡੇ ਬਰਨਾਲੇ ਦੇ ਵਿੱਚ ਪੂਰੀ ਦਹਿਸ਼ਤ ਛਾ ਗਈ, ਠੀਕ ਆ। ਆਹ ਸੰਧੂਰ ਵਾਲੇ ਉਹ ਤੋਂ ਬਾਅਦ, ਅਟੈਕ ਤੋਂ ਬਾਅਦ, ਤੇ ਹੁਣ ਸਾਨੂੰ ਵੀ ਆਈ ਆ ਵੀ ਆਪਦਾ ਸਮਾਨ ਅਸੀਂ ਲੈ ਲਈਏ ਜਿੰਨਾ ਲੈਣ ਵਾਲਾ। ਲਿੱਕੀ ਜੁਝਾਰ ਦੀਆਂ ਵੀ ਲੈ ਕੇ ਆਇਓ, ਦਵਾਈਆਂ ਦਵਾਈਆਂ ਕੋਲੇ ਰੱਖਿਓ, ਕੋਈ ਪਤਾ ਨਹੀਂ ਕਿਉਂਕਿ ਕਦੋਂ, ਠੀਕ ਆ, ਕੰਮ ਸਾਰਾ ਹੋ ਜਾਏ।
ਉਹ ਮਾੜੀ ਮੋਟੀ ਗੱਲ ਤਾਂ ਖੁੱਲੇ ਰਹਿੰਦੇ ਹੁੰਦੇ ਨੇ।
ਬੈਂਕਾਂ ਤਾਂ ਬੰਦ ਹੋ ਗਈਆਂ ਇੱਕ ਵਾਰੀ, ਆ ਨਿਊਜ਼ ਆਈ ਜਾਂਦੀ ਸੀ।
ਇੱਧਰ ਕਿੱਥੇ ਹੋਈਆਂ ਬੰਦਾ? ਇੰਨਾ ਛੇਤੀ
ਬਾਕੀ ਕੀ ਪਤਾ, ਪਰਮਾਤਮਾ ਤੇ ਆ, ਵਾਹਿਗੁਰੂ ਮਿਹਰ ਰੱਖੇ। ਕੰਮ ਬਹੁਤ ਉਲਝ ਗਿਆ। ਅਸੀਂ ਪਹਿਲਾਂ ਇਹ ਸੋਚਦੇ ਸੀਗੇ ਵੀ ਕੰਮ ਨਹੀਂ ਇੰਨਾ ਨਹੀਂ ਉਲਝਣਾ ਕੰਮ, ਵੀ ਠੀਕ ਆ ਮਾੜਾ ਮੋਟਾ ਹੋਊਗਾ, ਪਰ ਹੁਣ ਤਾਂ ਕੰਮ ਬਹੁਤ ਵੱਧ ਗਿਆ।
ਹੋਰ ਤਾਂ ਘੁੰਮਣ ਜਾਣ ਨੂੰ ਫਿਰਦੇ ਸੀ।
ਚਲੋ ਘੁੰਮਣਾ ਘਾਮਣਾ ਤਾਂ ਬਸ ਆਹੀ ਠੀਕ ਹੋ ਜੇ ਰਿੱਕੀ ਸਾਰਾ ਮਾਹੌਲ। ਦੇਖ ਅੱਜ ਬਾਹਲਾ ਇਕੱਠ ਆ ਡੀ ਮਾਰਟ ਹੈ, ਊਂ ਟ੍ਰੈਫਿਕ ਘਟ ਗਈ ਦੇਖ ਰਿੱਕੀ, ਬਾਹਰ ਅੰਦਰ ਲੋਕ ਘੱਟ ਨਿਕਲਦੇ ਆ।
ਹੋਰ ਗੱਡੀ ਡੀ ਮਾਰਟ 'ਚ ਹੀ ਬੜੇ ਬੈਠੇ ਆ ਸਾਰੇ।
ਲੋ ਬਈ ਦੇਖੋ ਬਈ, ਸਾਡੇ ਬਰਨਾਲੇ 'ਚ ਤਾਂ ਪੂਰੀ ਦਹਿਸ਼ਤ ਛਾਈ ਪਈ ਆ।
ਪਿੱਛੇ ਤੱਕ ਗੱਡੀਆਂ ਲੱਗੀਆਂ ਪਈਆਂ।
ਗੱਡੀਆਂ ਸਾਡੀਆਂ ਇੱਥੋਂ ਤੱਕ ਆਈਆਂ ਪਈਆਂ ਨੇ ਦੇਖੋ,
ਬਹੁਤ ਵੱਡੀ ਪਾਰਕਿੰਗ ਆ ਡੀ ਮਾਰਟ ਦੀ।
ਬਹੁਤ ਵੱਡੀ। ਦੇਖ ਲੋਕਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਆ ਵੀ ਆਪਦਾ ਰਾਸ਼ਨ ਪਾਣੀ ਸਾਰਾ ਵੀ ਕੋਈ ਪਤਾ ਨਹੀਂ ਕਦੋਂ ਬੰਦ ਹੋ ਜੇ ਸਭ ਕੁਝ।
ਹੋਰ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਕਹਿੰਦੇ ਲੈ ਜਾ।
ਦੇਖੋ ਦੇਖੀ ਬਹੁਤ ਉਹ ਹੋਇਆ ਪਿਆ ਹਨਾ, ਭਰਿਆ ਪਿਆ ਗਾ।
ਹੋਰ
ਆਪਣੀ ਤਾਂ ਬਾਰੀ ਮਸਾਂ ਉਹ ਮੈਨੂੰ ਲੱਗਦਾ। ਬਾਕੀ ਅੰਦਰ ਜਾ ਕੇ ਦੇਖਦੇ ਆ,
ਆਹ ਕੁੜੀ ਨੂੰ ਪੁੱਛ ਲੈਂਦੇ ਵੀ ਇਹਦੀ ਵਾਰੀ ਕਿੰਨੇ ਕੁ ਵਜੇ ਆਈ ਸੀ।
ਪੁੱਛ ਲਾਂਗੇ ਕੋਈ ਨਾ।
ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ।
ਲੋ ਬਈ ਗਾਇਸ, ਸਾਨੂੰ ਤਾਂ ਥਾਂ ਵੀ ਨਹੀਂ ਮਿਲ ਰਿਹਾ ਗੱਡੀ ਖੜਾਉਣ ਨੂੰ।
ਇਹ ਮਰੇ ਖੜਾ ਕੋਈ ਕੱਢ ਰਿਹਾ ਗੱਡੀ ਇੱਧਰ ਦੇਖ।
ਇੱਧਰ ਨਾ ਨਾ ਨਾ, ਆਹ ਗੱਡੀ ਦੇ ਪਿੱਛੇ ਲਾ ਸਕਦੇ ਇੱਧਰਲੀ ਦੇ, ਇਹਦੇ ਇਧਰੋਂ ਆਹ ਗੱਡੀ ਆਈ ਹੈ ਕਿਤੋਂ ਨਿਕਲ ਕੇ, ਇੱਧਰ ਲਾ ਦਿੰਨੇ ਆਪਾਂ।
ਉਹ ਬਾਈ ਕਿਹਦੇ ਹੈ?
ਹਾਂ, ਉਹ ਵਧੀਆ ਸਰ।
ਕਿੰਨਾ ਇਕੱਠ ਹੋਇਆ ਪਿਆ ਨਾ, ਕਿੰਨਾ ਇਕੱਠ।
ਉਧਰ ਹਿਸਾਬ ਨਾਲ ਫਿਰ ਲੁੱਟ ਲੰਦੇ ਲਾ।
ਲੁੱਟੋ ਮੇਲਾ ਨਹੀਂ, ਇਹ ਐਮਰਜੈਂਸੀ ਪੈ ਸਕਦੀ ਹੈ, ਲੈ ਲਓ ਸਮਾਨ।
ਪਿੱਛੇ ਰਹਿ ਗਈ ਸਾਈਡ।
ਤੁਹਾਨੂੰ ਸਮਝ ਆਤੀ ਸੁੱਝਦਾ। ਇੱਧਰ
ਬਹੁਤ ਬਹੁਤ। ਹੋਰ ਕੀ ਚੱਕਣਾ?
ਆਪਾਂ ਡਾਈਪਰ ਲੈ ਲੈਂਦੇ ਹਾਂ, ਵਾਈਪਸ ਲੈ ਲੈਂਦੇ ਹਾਂ।
ਉਹ ਵਾਈਫ ਸੀ ਚੱਕ ਲਿਆ ਵੀ ਇਹਨਾਂ ਦੀਆਂ।
ਡਾਈਪਰ ਦੇ ਦੋ ਪੈਕਟ ਤਾਂ ਲੈ ਲਏ, ਇੱਕ ਹੋਰ ਲਵਾਂ ਕਿ ਨਾ?
ਬਸ।
ਹੈਂ, ਦੋ ਬਹੁਤ ਆ? ਪੱਕੀ ਗੱਲ, ਇੱਕ ਹੋਰ ਲੈ ਲੈਣੀ ਹੈ, ਇਹਨਾਂ ਦਾ ਕਿਹੜਾ ਕੋਈ ਚੱਕਰ ਆ। ਛੋਟੀ ਪੈਕਿੰਗ ਲੈ ਲੈਂਦੇ ਹਾਂ। ਇੱਕ ਛੋਟੀ ਪੈਕਿੰਗ ਲੈ ਲੈਂਦੇ ਹਾਂ।
ਉਹ ਰੱਖ ਲੈ ਹੁਣ।
ਵਾਈਪਸ ਆ ਪਏ ਆ।
ਆਹ ਚੱਕ ਲੈ, ਆਹ ਵਧੀਆ।
ਇਹ ਥੋੜੇ ਜਿਹਾ ਉਹ ਘੱਟ ਹੁੰਦੇ ਆ ਰਿੱਕੀ।
ਕੀ ਕੀ ਘਾਟਾ?
ਇੱਕ ਆਹ ਲੈ ਲੈਂਦੇ ਹਾਂ, ਇੱਕ ਆਹ ਲੈ ਲੈਂਦੇ ਹਾਂ।
ਚੱਲ ਚੱਲੀ।
ਬਸ ਹੋਰ
ਬਸ, ਹੋਰ ਕੀ ਲੈਣਾ?
ਖੜ ਜਾ, ਮੈਂ ਆਪਦਾ ਸਮਾਨ ਵੀ ਲੈਣਾ, ਉਧਰੋਂ ਲੈਣੇ ਆ, ਆਜੋ। ਇੱਥੋਂ ਕੁਛ ਨਹੀਂ ਲੈਣਾ।
ਉਹ ਮੂਵ ਲੈ ਲੈਣਾ ਨੇ।
ਮੂਵ ਕੀ ਕਰਨੀ ਆ, ਹੈਗੀ ਆ ਘਰੇ।
ਚਲ।
ਮੈਗੀ ਲੈ ਲਈਏ ਮੈਗੀ। ਕਿੰਨੀ ਭੀੜ ਸੀ ਹਨਾ, ਮਸਾਂ ਬਈ ਅਸੀਂ ਭੀੜ ਦੇ ਵਿੱਚੋਂ ਇੰਨਾ ਕੁ ਸਮਾਨ ਲੈ ਕੇ ਆਏ ਆ।
ਲਿਆ ਰੈਡੀ
ਬਹੁਤ ਜ਼ਿਆਦਾ ਭੀੜ ਸੀ ਹਨਾ ਰਿੱਕੇ। ਤੇ ਮੌਸਮ ਵੀ ਮੀਂਹ ਆਈ ਜਾਂਦਾ ਗਾ ਤੇ ਲੋਕਾਂ ਦੀਆਂ ਹਜੇ ਬਿੱਲ ਹੋਏ ਨੀ ਗੇ, ਇੱਧਰ ਲਾਈਨਾਂ ਤੇ ਲਾਈਨਾਂ ਲੱਗੀ ਜਾਂਦੀਆਂ ਨੇ। ਉਹ ਤੱਕ ਇਕੱਠ ਵਧਿਆ ਪਿਆ ਅੱਜ ਪੂਰਾ। ਰੱਖੋ ਸਮਾਨ ਡਿੱਗੀ 'ਚ ਆਪਣਾ ਤਾਂ ਜੁਝਾਰ ਦਾ ਹੀ ਮੇਨ ਸੀ ਸਾਡਾ ਤਾਂ ਅੱਜ।
ਪਕੜਾ ਨਹੀਂ ਤਗੜੇ ਕੀਤੇ ਹੱਥ ਰਜੀਏ।
ਲਓ ਬਈ, ਆਪਾਂ ਸਾਰਾ ਸਮਾਨ ਜਿੰਨਾ ਕੁ ਲੈਣਾ ਸੀ ਲੈ ਲਿਆ, ਠੀਕ ਆ।
ਹੂੰ
ਇਕੱਠ ਬਹੁਤ ਸੀਗਾ ਇੱਥੇ, ਸਾਰੀਆਂ ਫੈਮਲੀਜ਼। ਮੈਨੂੰ ਲੱਗਦਾ ਸਮਾਨ ਵੀ ਥੋੜਾ ਥੋੜਾ ਰਹਿ ਗਿਆ ਸੀ ਡੀਮਾਰਟ ਵਾਲਿਆਂ ਕੋਲੇ, ਜਿਸ ਹਿਸਾਬ ਨਾਲ ਸਾਰਾ ਸਮਾਨ ਲਈ ਜਾਂਦੇ ਸੀ।
ਹੂੰ ਇਹਨਾਂ ਕੋਲੇ ਸਮਾਨ ਤੁੜਦਾ ਉਹਦਾ, ਹੋਰ ਟਰੱਕਾਂ ਦੇ ਟਰੱਕ ਸਟਾ ਲੈਣਗੇ ਉਹਦੇ।
ਇਹ ਤਾਂ ਗੱਲ ਹੈਗੀ ਆ, ਇਹ ਗੱਲ ਤਾਂ ਸੱਚ ਆ।
ਦੇਖ ਲੈਣਾ, ਜੰਗ ਲੱਗਣਾ, ਇਹਨਾਂ ਦਾ ਸਮਾਨ ਬਹੁਤ ਛੇਤੀ ਵਿਕੂ।
ਹਾਂ, ਜਿਹੜਾ ਸਟਾਕ ਇਹਨਾਂ ਦਾ ਕਿਤੇ ਜਾ ਕੇ ਕਲੀਅਰ ਹੋਣਾ ਸੀ, ਉਹ ਸਟਾਕ ਇਹਨਾਂ ਦਾ ਲਿਆ 5-10 ਦਿਨਾਂ ਚ ਉਹੀ ਕਲੀਅਰ ਹੋ ਜਾਣਾ। ਆਹ ਚੀਜ਼ ਆ।
ਜਵਾਕ ਜੇ ਦੇਖੀ ਲਈ ਉਹ ਭੱਜੀ ਫਿਰਦੇ ਨੇ। ਚਲੋ ਆਪਾਂ ਵੀ ਆਪਦੇ ਜਵਾਕ ਨੂੰ ਦੇਖੀ ਜਾ ਕੇ। ਇੱਕ ਤਾਂ ਮੌਸਮ ਖਰਾਬ, ਉਤੋਂ ਮਾਹੌਲ ਖਰਾਬ।
ਫਿਰ ਹਾਂ।
ਸਭ ਸਾਡੇ ਪਿੰਡ ਮੀਂਹ ਘੱਟ ਪੈਂਦਾ, ਸਾਡੀ ਹੋਮ ਸਿਟੀ 'ਚ ਬਾਹਲਾ ਪੈਂਦਾ, ਹਨਾ ਰਿੱਕੇ? ਲਓ ਵੀ ਪਹੁੰਚ ਗਏ ਆਪਾਂ ਤਾਂ। ਕੋਰੀਅਰ ਚੁਕਾਉਣੀ ਸੀ, ਕੋਰੀਅਰ ਵਾਲਾ ਫੋਨ ਹੀ ਨਹੀਂ ਚੱਕ ਰਿਹਾ। ਵੀ ਲੈ ਜਾਣ ਚੱਕ ਕੇ ਤਾਂ ਬਾਹਲੀ ਵਧੀਆ ਗੱਲ ਆ। ਜਿਹੜੇ ਜਿਹੜੇ ਰੈਡੀ ਨੇ ਸਾਰੇ ਕੋਰੀਅਰ ਕਰਾ ਦਈਏ।
ਕੋਰੀਅਰ ਲੈ ਗਿਆ?
ਲੈ ਗਿਆ, ਚਲੋ ਸ਼ੁਕਰ ਆ।
ਠੀਕ ਠੀਕ ਠੀਕ।
ਪਹੁੰਚ ਗਏ ਬਈ ਆਪਾਂ। ਮੈਨੂੰ ਲੱਗਦਾ ਜੁਝਾਰ ਵੀ ਉੱਠ ਖੜਿਆ ਸ਼ਾਇਦ, ਕਿ ਪਿਆ ਨਹੀਂ ਪਿਆ ਗਾ ਮੈਨੂੰ ਲੱਗਦਾ। ਆਜੋ। ਸਬਜ਼ੀਆਂ ਲੈ ਆਂਦੀਆਂ, ਕੱਲ੍ਹ ਦੀ ਸਬਜ਼ੀ ਆ, ਅੱਜ ਦੀ ਆਪਣੀ ਸਬਜ਼ੀ। ਆਪਾਂ ਖਰਬੂਜਾ ਲੈ ਆਂਦਾ। ਜੁਝਾਰ ਬਾਹਰ ਉਤਰ ਗਿਆ, ਹੁਣ ਗੁੰਤਾਜ ਨੇ ਤਾਰ ਲਿਆ ਸੀ। ਜੁਝਾਰ ਸਿੰਘ ਆ ਗਿਆ ਉਹਦੀ ਦਾਦੀ ਕੋਲ। ਮੰਮੀ, ਸਬਜ਼ੀਆਂ ਲਿਆਂਦੀਆਂ ਤੇਰੀਆਂ, ਟਿੰਡੋ ਵੀ ਲਿਆਤੀ ਤੈਨੂੰ, ਗਵਾਰਾ ਪੜੀ ਆ, ਤੈਨੂੰ ਖਰਬੂਜਾ ਲਿਆਤਾ। ਮੈਂ ਕਿਹਾ ਮੇਰੀ ਮਾਂ ਖਰਬੂਜਾ ਖਾ ਲੂਗੀ, ਮਿੱਠਾ ਹੁੰਦਾ, ਵਧੀਆ ਲੱਗਦਾ ਨਾ ਤੈਨੂੰ, ਤਾਈਓ ਲੈ ਕੇ ਦਿੱਤਾ ਮੈਂ।
ਆ ਲੈ ਪੁੱਤ, ਖਰਬੂਜਾ ਖਾ।
ਖਰਬੂਜੇ ਵਰਗਿਆ ਖਰਬੂਜਾ ਖਾ ਲਾ।
ਬੋਲੂਗਾ।
ਮੰਮੀ, ਇਹਦਾ ਆਪਾਂ ਡਾਈਪਰ ਲਾ ਦਿੰਨੇ ਆ, ਦੂਜੀ ਕੱਚੀ ਪਾ ਦਿੰਨੇ ਆ ਇਹਦੀ। ਅੱਜ ਬਣਾਵਾਂਗੇ ਆਪਾਂ ਟਿੰਡੋ ਦੀ ਸਬਜ਼ੀ ਭਾਈ। ਯਾਰ ਪਤਾ ਨਹੀਂ ਕਿੱਧਰ ਗਿਆ, ਉਹ ਲੰਘ ਗਿਆ। ਚੰਗਾ ਬਾਏ, ਟਾਟਾ, ਭੱਜ ਜਾ, ਖੇਡ ਕੇ ਆਈ ਹੁਣ, ਮੁੜ ਕੇ ਨਾ ਆਈ ਐ। ਉਹ ਚਲਾ ਗਿਆ ਉਧਰ ਤਾਏ ਕੇ ਘਰੇ ਖੇਡਣ ਵਾਸਤੇ। ਆਪਾਂ ਇੰਨੇ ਵਧੀਆ ਸਬਜ਼ੀ ਬਣਾ ਲਾਂਗੇ, ਨਹੀਂ ਉਹਨੇ ਬਣਾਉਣ ਨਹੀਂ ਦੇਣੀ। ਵਾਹ ਜੀ ਵਾਹ, ਟਿੰਡੋ ਤੇ ਗੰਢੇ। ਚੱਲ ਬਈ, ਆ ਲੈ, ਆ ਲੈ, ਪੁਆਇੰਟ ਉਹਦਾ ਗਾ, ਪੁਆਇੰਟ ਉਹਦਾ ਗਾ। ਲੋ ਬਈ, ਸਾਡੀ ਮੰਮੀ ਡੈਡੀ 1977 ਚ ਹੋਈ ਸੀ, 71, 1971 ਦੇ ਵਿੱਚ ਉਦੋਂ ਜੰਗ ਲੱਗੀ ਸੀ। ਉਦੋਂ ਬਾਅਦ ਅੱਜ ਹੁਣ ਲੱਗ ਰਹੀ ਹੈ ਨਾ, ਹਜੇ ਲੱਗੀ ਨਹੀਂ ਮਤਲਬ ਕਿ ਉਵੇਂ ਤਾਂ। ਮੰਮੀ ਸੁਣਾਊਗੀ ਗੱਲਾਂ ਉਹ ਜੰਗ ਵਾਲੀ।
ਉੱਥੇ ਆਪਣੇ ਘਰ ਕੋਲ ਫੌਜ ਦੇ ਉਹ ਲਾਏ ਵੀ ਸੀਗੇ ਤੰਬੂ।
ਹੂੰ।
ਫਿਰ ਉੱਧਰ ਭੋਲਾ ਫੁੱਫੜ ਉਦੋਂ ਛੋਟਾ ਸੀਗਾ।
ਹੂੰ।
ਉਹ ਬਿਮਾਰ ਹੋ ਗਿਆ, ਫਿਰ ਉਹਨੂੰ ਦਵਾਈ ਜੋ ਦਿਆ ਕਰੀਏ, ਮਾੜੀ ਜਿਹੀ ਮੋਮਬੱਤੀ ਲਾਇਆ ਕਰੀਏ।
ਹੂੰ।
ਪੁਲਿਸ ਵਾਲੇ ਫੌਜ ਵਾਲੇ ਉਹਦੀ ਆ ਜਾ ਕਰਨ ਵੀ ਭਾਈ ਲਾਈਟ ਨਾ ਲਾਓ, ਵੀ ਜੇ ਬੱਚੇ ਨੂੰ ਦਵਾਈ ਦੇਣੀ ਆ ਤਾਂ ਮੋਮਬੱਤੀ ਨਾ ਲਾਓ, ਪਰਦੇ ਲਾ ਕੇ।
ਹੂੰ।
ਤਾਂ ਉਹ ਐਂ ਕਹਿੰਦੇ ਹੁੰਦੇ ਉਦੋਂ।
ਉਦੋਂ ਕਿਵੇਂ ਮਾਹੌਲ ਸੀਗਾ? ਉਦੋਂ ਕੀ ਇੰਸਟਰਕਸ਼ਨ ਦਿੱਤੀਆਂ ਸੀਗੀਆਂ?
ਉਦੋਂ ਆਹੀ ਸੀ ਵੀ ਲਾਈਟਾਂ ਨਾ ਲਾਓ।
ਹਾਂ।
ਜੇ ਕੋਈ ਜਹਾਜ਼ ਜਾਂਦਾ ਵਾ ਵਿਹੜੇ 'ਚ ਲੋਕਾਂ ਨੇ ਟੋਏ ਪੱਟ ਲਏ ਸੀ।
ਹਾਂ।
ਵੀ ਉਹਦੇ 'ਚ ਵੜ ਜਾਓ ਜਾਂ ਮੁੱਦੇ ਪੈ ਜਾਓ।
ਹਾਂ। ਹਾਂ।
ਐਂ ਕਹਿੰਦੇ ਹੁੰਦੇ ਫੌਜ ਵਾਲੇ।
ਕਿੰਨਾ ਕੁ ਖਰਾਬ ਮਾਹੌਲ ਸੀ ਮੰਮੀ?
ਐ ਮਾਹੌਲ ਤਾਂ ਹੁਣ ਖਰਾਬ ਹੈਗਾ ਹੀ ਸੀਗਾ।
ਬਾਹਲਾ ਮਾਹੌਲ ਖਰਾਬ ਹੋਊ ਹਨਾ?
ਹੋਰ ਹੁਣ ਤਾਂ ਕੁਛ ਵੀ ਨਹੀਂ।
ਉਦੋਂ ਦਿਨੇ ਆਏ, ਦਿਨੇ ਨਿਕਲਦੇ ਸੀਗੇ ਕਿ ਨਾ?
ਨਾ, ਦਿਨੇ ਬਸ ਐਂ।
ਹੁਣ ਜਿਵੇਂ ਦਿਨੇ ਤਾਂ ਜਿਹੜੀ ਆਪਾਂ ਉਵੇਂ ਫਿਰਦੇ ਰਹਿੰਦੇ ਆ, ਉਦੋਂ?
ਦਿਨੇ ਤਾਂ ਉਦੋਂ ਵੀ ਫਿਰਦੇ ਰਹਿੰਦੇ ਹੁੰਦੇ।
ਅੱਛਾ।
ਹੋਰ।
ਹੁਣ ਜਿਵੇਂ ਰਾਤ ਨੂੰ ਆਪਣੇ ਤਾਂ ਡੈਡੀ ਕੋਈ ਪੁਲਿਸ ਨਹੀਂ ਆਉਂਦੀ।
ਰਾਤ ਨੂੰ ਆਇਆ ਨਾ, ਜਦੋਂ ਰਾਤ ਹੁੰਦੀ ਹੈ, ਜੇ ਕਿਤੇ ਮਾੜਾ ਜਿਹਾ ਕੋਈ ਦੀਵਾ ਜਗਦਾ, ਉਹ ਦੂਰੋਂ ਦੀਂਹਦਾ ਇਹਨਾਂ ਨੂੰ ਵੀ ਉਹ
ਉਹਨਾਂ ਦੇ ਉਹ ਹੁੰਦੇ ਨਾ ਦੂਰਬੀਨਾਂ, ਜਿਹੜਾ ਉਹ ਵੀ ਜਹਾਜ਼ ਜਾਂਦੇ ਹੁੰਦੇ ਨੇ, ਉਹ ਫਿਰ ਜਿੱਥੇ ਦੀ ਮਾੜਾ ਮੋਟਾ ਚਾਨਣ ਹੁੰਦਾ ਗਾ, ਉੱਥੇ ਉਹਨਾਂ ਨੂੰ ਐ ਪਤਾ ਲੱਗ ਜਾਂਦਾ ਗਾ ਵੀ ਇੱਥੇ ਰਿਹਾਇਸ਼ ਆ ਜਾਂ ਵੀ ਕੋਈ ਘਰ ਆ।
ਹਾਂ।
ਫਿਰ ਉੱਥੇ ਸੁੱਟਦੇ ਨੇ।
ਤੁਹਾਨੂੰ ਪੂਰੀ ਸੁਰਤ ਸੀ ਉਸ ਟਾਈਮ?
ਹਾਂ, ਮੈਂ ਹੈਗੀ ਸੀ 10-12 ਸਾਲ ਦੀ।
ਠੀਕ ਹੈ। ਡੈਡੀ, ਤੁਸੀਂ ਕਿੰਨੇ ਸਾਲਾਂ ਦੇ ਸੀਗੇ?
ਮੈਂ ਤਾਂ ਉਹ ਸੀਗਾ ਭਾਈ 57 ਤੇ 14 ਸਾਲਾਂ ਦਾ।
ਠੀਕ ਹੈ, ਡੈਡੀ ਵੀ ਉਦੋਂ 14 ਸਾਲਾਂ ਦੇ ਸੀ। ਡੈਡੀ, ਤੁਹਾਨੂੰ ਵੀ ਯਾਦ ਹੋਣੀਆਂ ਸਾਰੀਆਂ?
ਪੂਰੀਆਂ ਗੱਲਾਂ। ਇੱਥੇ ਟੋਆ ਪੱਟਿਆ ਹੁੰਦਾ ਵਿਹੜੇ 'ਚ।
ਆਪਣੇ ਇੱਥੇ?
ਹੋਰ ਜੇ ਕੋਈ ਜਹਾਜ਼ ਆ ਗਿਆ, ਭੱਜ ਕੇ ਉਹਦੇ ਵਿੱਚ ਵੜ ਜਾਓ, ਨਹੀਂ ਜਿਹੜੇ ਘਰ ਆ ਉਹਦੇ ਖੁੰਝੇ 'ਚ ਐਂ ਲਾ ਕੇ ਖੜ੍ਹ
ਹਾਂ।
ਡੈਡੀ ਨੂੰ ਕੁੜਤਾ ਪੁੱਠਾ ਪਾ ਲੈਂਦੇ।
ਜਾਓ।
ਅੱਛਾ।
ਵੀ ਇਹ ਛੱਤ ਡਿੱਗੂ ਤਾਂ ਵਿਚਾਲੇ ਡਿੱਗੂ, ਖੁੰਝੇ ਵਾਲਾ ਬੰਦਾ ਬਚ ਲੈਂਦਾ।
ਠੀਕ ਆ। ਉਦੋਂ ਵੀ ਐਂ ਸੀ ਪਰ ਡੈਡੀ, ਉਦੋਂ ਵੀ ਐਂ ਡਰਦੇ ਸੀ ਲੋਕ ਕਿ ਨਾ ਕੋਈ ਐਂ ਡਰ ਨਹੀਂ ਸੀਗਾ
ਜਾਂ ਖੁੰਝਾ।
ਨਾ, ਇੰਨਾ ਡਰਦੇ ਨਹੀਂ।
ਵੀ ਜਿਹੜਾ ਕੁਝ ਹੁੰਦਾ ਹੋਈ ਜਾਊ?
ਹੋਊਗਾ ਤਾਂ ਹੋਊ।
ਜਿਹੜੇ ਜਿਵੇਂ ਬਾਰਡਰ ਏਰੀਏ ਤੇ ਕੱਲ ਦੋ ਤਿੰਨ ਜਿਹੜੇ ਪੁਰਾਣੇ ਬੁੜੇ ਆ ਡੈਡੀ, ਉਹ ਕਹਿੰਦੇ ਵੀ ਅਸੀਂ ਤਾਂ ਆਪਦਾ ਪਿੰਡ ਛੱਡ ਕੇ ਕਿਤੇ ਨਹੀਂ ਜਾਂਦੇ, ਵੀ ਜਿਹੜਾ ਹੋਣਾ ਉਹ ਤਾਂ ਹੋਈ ਜਾਣਾ।
ਬਸ ਇਹੀ ਹੈ ਫਿਰ।
ਉਹ ਕਿਤੇ ਨਹੀਂ ਗਏ।
ਘਰ ਛੱਡ ਕੇ ਕਿੱਧਰ ਜਾਣਾ ਹੁਣ?
ਉਹ ਜਾਂਦੇ ਨੀ।
ਹਾਂ।
ਇੱਕ ਅੱਧਾ ਬੰਦਾ ਤਾਂ ਫਿਰ ਉਹ ਬਾਰਡਰ ਤੇ ਜਿਹੜੇ ਨੇ ਵੀ ਘਰ ਤਾਂ ਉਹ ਸੁੰਨੇ ਤਾਂ ਨਹੀਂ ਛੱਡ ਕੇ ਜਾਂਦੇ।
ਹੂੰ। ਹਾਂ, ਜਿਵੇਂ ਇੰਨੇ ਪਸ਼ੂ ਵਿਚਾਰੇ ਉਹ ਕਿੱਥੇ ਲੈ ਕੇ ਜਾਣਗੇ ਮੰਮੀ ਆ?
ਤਾਂ ਹੀ ਤਾਂ ਹੈ, ਹੁਣ ਜੇ ਰਿਸ਼ਤੇਦਾਰਾਂ ਦੇ ਵੀ ਜਾਣਗੇ ਤਾਂ ਜਵਾਕ ਜੱਲਾ ਵਗ ਜੂ, ਬੁੜੀਆਂ ਵਗ ਜਾਣਗੀਆਂ।
ਹਾਂ।
ਹੁਣ ਜਵਾਕ ਭਾਈ ਰਿਸ਼ਤੇਦਾਰ ਵੀ ਨਹੀਂ ਸਾਂਭ ਹੈ।
ਉਹ ਨਹੀਂ, ਲੜਾਈ ਲੱਗਦੀ ਨਹੀਂ ਹੈ। ਉਹ ਲੜਾਈ ਲੱਗਦੀ ਨਹੀਂ, ਉਹ ਸ਼ੋਸ਼ੇ ਨੇ ਬਸ ਨਾ।
ਉਵੇਂ ਤਾਂ ਨਹੀਂ ਲੱਗਦੀ ਡੈਡੀ, ਉਦੋਂ ਤਾਂ ਕਹਿੰਦੇ ਬਾਹਲੀ ਡਰੀ ਉਹ।
ਉਹ ਤਾਂ ਜਹਾਜ਼ ਵਾਲੇ ਫਿਰਦੇ ਹੁੰਦੇ ਗੂੰਜਦੇ।
ਉਦੋਂ ਆਹ ਹਾਰਨ ਜਾਂ ਬਾਹਲਾ ਭੈੜਾ ਮਾਰਦੇ ਹਨਾ, ਉਹਦੀ ਕਹਿ ਦਿੰਦੇ ਪਾਪੇ ਵਰਗੇ ਮੈਂ ਸਦੇਹੀ ਰੋਟੀ ਖਾ ਲਾ ਜਵਾਕ।
ਉਦੋਂ ਵੀ ਡੈਡੀ ਪਾਕਿਸਤਾਨ ਤੇ ਇੰਡੀਆ ਦੀ ਸੀ।
ਇੰਡੀਆ ਦੇ
ਹਾਂ।
ਉਹ ਡੈਡੀ ਇਹਨਾਂ ਦਾ ਚੱਲਦਾ ਤਾਂ।
ਉਦੋਂ ਤੜਕੇ ਤੜਕੇ ਦੋ ਜਹਾਜ਼ ਇੱਧਰੋਂ ਆਏ, ਇੰਨੀ ਸਪੀਡ ਨਾਲ ਗਏ, ਛੱਡਦੇ ਗੱਲਾਂ ਜਾ ਕੇ ਰਡਾਰ ਦੇ ਉੱਥੇ ਸੰਘੇੜੀ ਰਡਾਰ ਦੇ ਵਿੱਚ ਵੱਜੇ ਪਏ।
ਹਾਂ। ਹੂੰ। ਹੂੰ। ਤੇ ਰਡਾਰ ਉਹ ਕਰਤੀ।
ਉਹਦੀ ਚੱਲ ਪਏ ਗੋਲੇ ਫਿਰ ਐਂ ਹੁਣ ਤਾਹਾਂ ਨੂੰ।
ਪੂਰੇ ਦਿਖਦੇ ਸੀ ਡੈਡੀ ਕੋਲੇ।
ਹਾਂ ਹਾਂ, ਸੁੱਟ ਲਏ।
ਉਹ ਫਿਰ ਆਏ ਸੀ ਨਾ, ਇਹ ਜਿਹੜਾ ਰਡਾਰ ਹੈ, ਜੇ ਕੋਈ ਕਹਿੰਦੇ ਕਿ ਵੀ ਕੋਈ ਵੀ ਜਹਾਜ਼ ਕਿਸੇ ਪਾਸੇ ਵੀ ਦੁਸ਼ਮਣ ਦਾ ਆਉਂਦਾ, ਫਿਰ ਇਹਦੇ ਚ ਫੋਟੋ ਆਉਂਦੀ ਹੈ ਉਹਦੀ।
ਹੂੰ। ਹਾਂ।
ਉਹਨਾਂ ਨੇ ਫਿਰ ਇਹ ਟਾਰਗੇਟ ਬਣਾਇਆ ਸੀਗਾ ਵੀ ਇਹਨੂੰ ਭੰਨੀਏ ਹਨਾ।
ਹੂੰ।
ਅੱਛਾ, ਉਦੋਂ ਵੀ ਸੀ ਰਡਾਰ ਇਹ।
ਇੱਥੇ ਕੋਈ ਜਸੂਸ ਸੀਗਾ ਉਹਨਾਂ ਦਾ, ਪਾਕਿਸਤਾਨ ਵਾਲਿਆਂ ਦਾ।
ਹਾਂ। ਠੀਕ।
ਉਹਨਾਂ ਨੂੰ ਦੱਸ।
ਉਹਨੇ ਪਹਿਲਾਂ ਆਰਡਰ ਨਾ ਕਰਿਆ ਤੋਪਚੀ ਨੂੰ ਵੀ ਤੂੰ ਗੋਲੇ ਚਲਾ ਦਿਓ।
ਹਾਂ।
ਫਿਰ ਉਹਨੇ ਤਾਂ ਆਪ ਹੀ ਚਲਾ ਲਏ।
ਦੇਖ ਲਓ।
ਐਂ ਜਾਣ ਕੇ ਨਾ ਬਾਂਹ ਨੇੜੇ ਹੀ।
ਆਪ ਹੀ ਸੱਟ। ਹੋਰ।
ਉਹ ਦਿਖਦੇ ਹੋਣਗੇ।
ਉਹਦੀ ਕਹਿ ਦਿੰਦੇ ਹੁੰਦੇ ਪਾਪੇ ਵਰਗੇ, ਅਸੀਂ ਬਾਹਲੇ ਬੁੜੀਆਂ ਚ ਫਿਰਦੇ ਹੁੰਦੇ।
ਹਾਂ।
ਸਾਰੀਆਂ ਮੇਰੇ ਤਾਏ ਦੀਆਂ ਕੁੜੀਆਂ ਕੜੀਆਂ ਵੀ।
ਹਾਂ।
ਪਾਪਾ ਕਹਿੰਦਾ ਫੜ ਫੜ ਗੁੱਤਨੀਆਂ ਅੰਦਰ ਕਰ ਦੂੰ ਮੈਂ, ਚਲੋ ਅੰਦਰ।
ਵੀ ਬੰਬ ਸਿੱਟ ਦੇਣਗੇ।
ਫਿਰ ਅਸੀਂ ਉਹ ਫੌਜੀਆਂ ਦੇ ਤੰਬੂਆਂ ਜਿਹਾਂ ਚ ਵਗ ਜਾਂਦੇ।
ਹਾਂ।
ਤੇ ਉਹ ਕਹਿੰਦੇ ਬੇਟਾ ਡਰਨਾ ਨਹੀਂ, ਕੁਛ ਨਹੀਂ ਹੁੰਦਾ।
ਹਾਂ।
ਵੀ ਅਸੀਂ ਤੁਹਾਡੀ ਰਾਖੀ ਵਾਸਤੇ ਬੈਠੇ ਆਂ, ਜਾਂ ਵੀ ਦੀਵਾ ਨਾ ਲਾਓ ਜਾਂ ਉਹ ਨਾ ਕਰੋ, ਸਾਜਰੇ ਰੋਟੀ ਖਾ ਲਓ।
ਹਾਂ। ਹਾਂ।
ਜਿੱਥੇ ਭੋਲੇ ਤੇਰੇ ਫੁੱਫੜ ਦੀ ਕੋਠੀ ਹੈ, ਉੱਥੇ ਤੰਬੂ ਲੱਗੇ ਹੁੰਦੇ ਸੀ।
ਹਾਂ। ਉੱਥੇ ਲੱਗੇ ਹੁੰਦੇ ਸੀ।
ਹੂੰ।
ਫਿਰ ਡੈਡੀ ਉਦੋਂ ਕਿੰਨੇ ਕੁ ਲੋਕ ਮਾਰੇ ਗਏ ਸੀ ਕਿ ਨਹੀਂ?
ਕੋਈ ਇੰਨੇ ਨਹੀਂ ਮਰੇ
ਉਹ ਨੁਕਸਾਨ ਵਾਲਾ ਹੋ ਜਾਂਦਾ ਹੁੰਦਾ ਨਾ ਦੇਸ਼ ਦਾ।
ਪਤਾ ਨਹੀਂ, ਉਹਦਾ ਇੰਨੀ ਸੋਚੀ ਕੀ ਨੁਕਸਾਨ ਹੋਇਆ ਕੀ ਨਹੀਂ।
ਕਹਿੰਦੇ ਪ੍ਰਾਪਰਟੀਆਂ ਡਿੱਗ ਜਾਂਦੀਆਂ, ਰੇਟ ਡਿੱਗ ਜਾਂਦੇ ਨੇ।
ਉਹ ਤਾਂ ਹੈ ਹੀ, ਹੁਣ ਜਿੱਥੇ ਬੰਬ ਚੱਲਦਾ ਉੱਥੇ ਅਗਲਾ ਕਿਹੜਾ ਜਾ ਕੇ ਜ਼ਮੀਨ ਖਰੀਦੂ ਜਾਂ ਪਲਾਟ ਖਰੀਦੂ।
ਐਂ ਹੁੰਦਾ। ਨਾ।
ਹੂੰ।
ਬਾਹਲੀਆਂ ਬਾਹਲੇ ਉਹ।
ਕਹਿੰਦੇ ਆ ਕਿ ਵੀ ਜਿੱਥੇ ਆਹ ਪਰਮਾਣੂ ਡਿੱਗ ਪੈਂਦਾ ਗਾ, ਉੱਥੇ ਤਾਂ ਤੇਰੇ ਡੈਡੀ ਕਹਿੰਦੇ ਆ ਕਿ
ਉਹ ਤਾਂ ਬਾਹਲੀ ਭੈੜੀ ਚੀਜ਼ ਆ ਉਹ।
ਉਹ
ਹਾਂ, ਕਹਿੰਦੇ ਉਹ ਤਾਂ ਬਹੁਤ ਸਾਲ, ਕਹਿੰਦੇ ਉੱਥੇ ਲੰਗੜੇ ਲੂਲੇ ਬੱਚੇ ਹੀ ਪੈਦਾ ਹੁੰਦੇ ਨੇ।
ਹਾਂ, ਉਹ ਤਾਂ ਉੱਥੇ ਤਾਂ ਉਹ ਵੀ ਹੈ ਡੈਡੀ, ਉਹ ਜਿਹੜੀ ਉਹ ਡਿੱਗਦਾ ਗਾ, ਚਾਹੇ ਕਿਸੇ ਤੇ ਡਿੱਗਿਆ ਨਾ ਹੋਵੇ, ਆਸੇ ਪਾਸੇ ਦੇ ਊਈਂ ਉਹ ਹਵਾ 'ਚ ਹੀ ਮਰ ਜਾਂਦੇ ਆ, ਬੰਦਾ ਸਾਹ ਨਹੀਂ ਲੈ ਸਕਦਾ।
ਹੂੰ। ਉਹ ਫਿਰ ਉਹਦੇ ਚ ਪ੍ਰਦੂਸ਼ਣ ਹੀ ਇੰਨਾ ਹੁੰਦਾ ਹੈ, ਸਾਹ
ਪੈੜੀ ਨਹੀਂ ਹੋਈ।
ਹੂੰ, ਸਹੀ ਗੱਲ ਆ।
ਬੰਦ ਕਰ ਦਿੰਦਾ।
ਲਓ ਜੀ, ਸੁਣ ਲਈਆਂ ਤੁਸੀਂ ਗੱਲਾਂ।
ਵਾਕਈ ਡਰ ਲੱਗਦਾ।
ਡੈਡੀ ਵਰਗੇ ਉਹ 14 ਕੁ ਸਾਲ ਦੇ ਹੁੰਦੇ ਸੀ, ਡੈਡੀ ਵਰਗਿਆਂ ਦੀ ਉਦੋਂ ਜੰਗ ਹੋਈ ਸੀਗੀ। ਇਟ ਮੀਨ ਜੇ ਬਾਈ ਆਪਾਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਪਰ 21 ਨਹੀਂ ਸੀ, ਆਹ ਸੀਰਾ ਨਹੀਂ ਸੀਗਾ ਉਦੋਂ। ਸੀਰੇ ਦਾ ਮੈਨੂੰ ਲੱਗਦਾ 72 ਦਾ, ਪਤਾ ਨਹੀਂ 73 ਦਾ ਜਨਮ। ਮੈਂ ਤੇ ਭੋਲਾ ਸੀ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ ਨਾ। ਡੈਡੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਾ ਨਾ, ਕੋਈ ਘਬਰਾਉਣ ਦੀ ਲੋੜ ਨਹੀਂ।
ਜਿਹੜਾ ਕੁਝ ਹੋਊਗਾ
ਖੁਸ਼ ਰਹੋ,
ਜਿਹੜਾ ਕੁਛ ਪਰਮਾਤਮਾ ਨੇ ਕਰਨਾ, ਉਹ ਕਰਨਾ ਹੀ ਹੈ।
ਬਸ,
ਖੁਸ਼ ਰਹੋ, ਕੁਛ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ। ਤੇ ਖਬਰਾਂ ਤੇ ਬਾਹਲਾ ਯਕੀਨ ਨਾ ਕਰੋ, ਕਿਉਂਕਿ ਖਬਰਾਂ ਜਿਹੜੀਆਂ ਹੈਗੀਆਂ ਗੀਆਂ
ਇਹ ਵਿਊ ਲੈਣ ਦੇ ਮਾਰੇ ਵਾਲੇ ਉਹੀ ਕਹੀ ਜਾਂਦੇ ਆ।
ਵਿਊ ਲੈਣ ਦੇ ਮਾਰੇ ਬਹੁਤ ਕੁਝ ਕਹਿ ਰਹੇ ਨੇ।
ਲਾਗੀ ਜੰਗ ਕਮੈਂਟਰੀ ਵਾਂਗੂ ਕਰ ਦੇਣਾ ਤਾਂ।
ਹਾਂ ਨਾ, ਜੰਗ ਵੀ ਡੈਡੀ ਪਤਾ ਹੀ ਕਿਹੜੀ ਜੰਗ ਦਿਖਾਉਂਦੇ, ਜਿਹੜੀ ਉਧਰ ਨਹੀਂ ਹੋਈ ਸੀਗੀ ਕਿਰਾ।
ਯੂਕਰੇਨ ਚ ਉਹੀ ਦਿਖਾਈ ਜਾਂਦੇ ਨੇ, ਤੋਪ ਚੱਲਦੀ।
ਹਾਂ, ਉਹਦੀਆਂ ਵੀਡੀਓਜ਼ ਪਾ ਕੇ। ਹਾਂ, ਕੋਈ ਇੰਨਾ ਕੁ ਉਹ ਨਹੀਂ ਹੈਗਾ ਪਰਮਾਣੂ ਬੰਬ ਦਾ ਵੀ
ਇਹ ਤਾਂ ਖਬਰਾਂ ਐ ਦਿੰਦੇ ਨੇ ਕਿ ਜਿਵੇਂ ਕੋਈ ਕ੍ਰਿਕਟ ਮੈਚ ਦੀ ਕਮੈਂਟਰੀ ਕਰਦੇ ਹੁੰਦੇ ਨੇ।
ਐਡੀ ਕੋਈ ਉਹ ਨਹੀਂ। ਤੇ ਆਪਦਾ ਬਸ ਵਾਹਿਗੁਰੂ ਵਾਹਿਗੁਰੂ ਕਰੋ, ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਦੇਖੋ ਡੈਡੀ ਵਰਗਿਆਂ ਟਾਈਮ ਜਿਹੜੀ ਜੰਗ ਹੋਈ ਸੀ, ਆਹ ਤਾਂ ਹੁਣ ਤਾਂ ਕੁਝ ਵੀ ਨਹੀਂ, ਇਹ ਤਾਂ ਉਹਦਾ ਅੱਧਾ ਹਿੱਸਾ ਵੀ ਨਹੀਂ ਹੈਗਾ। ਤਾਂ ਕੋਈ ਘਬਰਾਉਣ ਦੀ ਲੋੜ ਨਹੀਂ, ਖੁਸ਼ ਰਹੋ ਆਪਦੇ ਪਰਿਵਾਰ ਨਾਲ, ਵਧੀਆ ਰਹੋ ਬਸ।
ਕੁਛ ਨਹੀਂ ਹੁੰਦਾ, ਜਿਹੜਾ ਪਰਮਾਤਮਾ ਨੇ ਕਰਨਾ ਉਹ ਕਰਨਾ।
ਕਰਨਾ ਬਸ।